ਸ਼ਾਰਪੁਰ ਦੇ ਹਲਕਾ ਦਸੂਹਾ ਦੇ ਪਿੰਡ ਕੋਲੀਆਂ ਚ ਇੱਕ ਫੌਜੀ ਦਾ ਪਰਿਵਾਰ ਆਨਲਾਈਨ ਧੋਖਾਧੜੀ ਦਾ ਸ਼ਿਕਾਰ ਹੋਇਆ ਤੇ ਇੰਨਾ ਹੀ ਨਹੀਂ ਠੱਗਾ ਨੇ ਸਿਪਾਹੀ ਦੀ ਤਨਖਾਹ ਤੇ ਕਰਜ਼ੇ ਤੱਕ ਵੀ ਲੈ ਲਿਆ ਇਸ ਸਬੰਧੀ ਜਾਣਕਾਰੀ ਦਿੰਦਿਆਂ ਪੀੜਤ ਫੌਜੀ ਹਰਵਿੰਦਰ ਸਿੰਘ ਦੀ ਪਤਨੀ ਹਰਪ੍ਰੀਤ ਕੌਰ ਨੇ ਦੱਸਿਆ ਕਿ ਉਸ ਦਾ ਪਤੀ ਹਰਵਿੰਦਰ ਸਿੰਘ ਭਾਰਤੀ ਫੌਜ ਵਿੱਚ ਤਨਖਾਹਤਾ ਹੈ ਤੇ ਇਸ ਵਕਤ ਰਾਜਸਥਾਨ ਦੇ ਗੰਗਾ ਨਗਰ ਚ ਡਿਊਟੀ 'ਤੇ ਰਹੇ ਨੇ ਮਹਿਲਾ ਨੇ ਦੱਸਿਆ ਕਿ ਉਸਤੇ ਪਤੀ ਨੂੰ ਫੋਨ ਤੇ ਵਾਰ-ਵਾਰ ਪੈਸੇ ਕਢਵਾਉਣ ਦੇ ਮੈਸੇਜ ਆ ਰਹੇ ਸਨ ਤੇ ਜਦੋਂ ਉਸ ਵੱਲੋਂ ਬੈਂਕ 'ਚ ਆ ਕੇ ਪੁਸ਼ਕਿਸ਼ ਕੀਤੀ ਗਈ ਤਾ ਪਤਾ ਲੱਗਿਆ ਕਿ ਉਸਦੇ ਪਤੀ ਦੇ ਖਾਤੇ ਚੋਂ ਠੱਗਾਂ ਨੇ ਹੁਣ ਤੱਕ ਕਈ ਵਾਰ ਪੈਸੇ ਕਢਵਾ ਲਏ ਨੇ ਤੇ ਇੰਨਾ ਹੀ ਨਹੀਂ ਉਕਤ ਠੱਗਾਂ ਵੱਲੋਂ ਉਸਦੇ ਪਤੀ ਦੇ ਨਾਂ ਤੇ ਕਰਜ਼ਾ ਤੱਕ ਵੀ ਲਿਆ ਹੋਇਆ। ਉਹਨਾਂ ਦੱਸਿਆ ਕਿ ਜਿਸ ਖਾਤੇ ਵਿੱਚ ਪੈਸੇ ਟਰਾਂਸਫਰ ਹੋਏ ਨੇ ਉਹ ਬੰਗਾਲ ਦੇ ਕਲਕੱਤਾ ਪੀਐਨਬੀ ਬੈਂਕ ਦਾ ਖਾਤਾ ਹੈ। ਹੁਣ ਹਰਪ੍ਰੀਤ ਕੋਰ ਨੇ ਬੈਂਕ ਤੇ ਸਹਿਯੋਗ ਨਾ ਕਰਨ ਤੇ ਦੋਸ਼ ਲਾਉਂਦਿਆਂ ਹੋਇਆਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰਨ ਅਤੇ ਉਕਤ ਠੱਗਾਂ ਨੂੰ ਕਾਬੂ ਕਰਨ ਦੀ ਮੰਗ ਕੀਤੀ ਹੈ। ਦੂਜੇ ਪਾਸੇ ਬੈਂਕ ਮੈਨੇਜਰ ਤਾਂ ਕਹਿਣਾ ਕਿ ਹੋ ਸਕਦਾ ਹੈ ਕਿ ਕਿਸੇ ਹੈਕਰ ਵੱਲੋਂ ਬੜੀ ਚਲਾਕੀ ਦੇ ਨਾਲ ਪੀੜਤ ਦਾ ਫੋਨ ਹੈਕ ਕਰਨ ਤੋਂ ਬਾਅਦ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੋਵੇ। ਹੁਣ ਆ ਕਿਹਾ ਕਿ ਬੈਂਕ ਸਮੇਂ-ਸਮੇਂ ਤੇ ਲੋਕਾਂ ਨੂੰ ਅਜਿਹੀਆਂ ਠੱਗੀਆਂ ਤੋਂ ਬਚਣ ਲਈ ਜਾਗਰੂਕ ਵੀ ਕਰਦੇ ਰਹਿੰਦੇ ਨੇ। ਹਰਪ੍ਰੀਤ ਜੀ। ਹਰਪ੍ਰੀਤ ਤੁਹਾਡੇ ਹਸਬੰਦ ਦਾ ਕੀ ਨਾਮ ਹੈ? ਹਰਵਿੰਦਰ ਸਿੰਘ। ਕੀ ਕੰਮ ਕਰਦੇ ਹੋ? ਆਰਮੀ ਜੀ। ਸਾਨੂੰ ਕੀ ਪਤਾ ਕਦੋਂ ਪਤਾ ਲੱਗਾ ਕਿ ਕੀ ਹੋਇਆ ਸੀ ਸਾਰਾ ਮਾਮਲਾ ਦੱਸੋ ਸਾਨੂੰ ਅੱਜ ਹੀ ਪਤਾ ਲੱਗਾ 10:30 ਵਜੇ ਜਦੋਂ ਪੈਸੇ ਸਾਡੇ ਨਿਕਲੇ ਓਟੀਪੀ ਆਂਦੀ ਸੀ ਹਸਬੰਦ ਨੇ ਦੱਸਿਆ ਹਾਂਜੀ ਉਹਨਾਂ ਦੇ ਫੋਨ ਤੇ ਲਿੰਕ ਹੈ ਉਹਨਾਂ ਦੇ ਫੋਨ ਤੇ ਆਂਦੀ ਰਹੀ ਕਿਹੜੀ ਜਗ੍ਹਾ ਡਿਊਟੀ ਕਰ ਰਹੇ ਹੋ ਕਿੰਨੇ ਗੰਗਾ ਨਗਰ ਆਰਮੀ ਚ ਹਾਂਜੀ ਆਰਮੀ ਕੌਣ ਚੋਂ ਨਿਕਲੇ ਜਿੱਦਾਂ ਇਹਨੇ ਪੈਸੇ ਕਦੋਂ ਕਦੋਂ ਨਿਕਲੇ ਇਹਨਾਂ ਨੇ 6 ਲੱਖ ਦੀ ਇੱਕ ਆਫਰੀਕਾ ਮਤਲਬ ਨਹੀਂ 1 ਲੱਖ ਦੀ ਆਫਰੀ ਕਰਾਈ ਹੈ ਉਹ ਤਾਂ ੜਵਾ ਲਈ ਹੈ ਤੇ 6 ਲੱਖ ਲੋਨ ਚੋਕ ਲਿਆ ਤਨਖਾਹ ਤੋਂ ਕੋਈ ਖਾਜੀ ਲੋਨ ਚੱਕਿਆ ਗਿਆ ਅੱਜ ਜੀ ਹਾਂਜੀ ਤੇ ਟੋਟਲ ਮਿਲਾ ਕੇ ਕਿੰਨੇ ਪੈਸੇ ਜਿਹੜੇ ਬਣਦੇ ਆ 8 ਲੱਖ 8 ਲੱਖ ਦੇ ਆ ਤੇ ਤੁਸੀਂ ਆ ਕੇ ਇੱਥੇ ਮੈਨੇਜਰ ਨੂੰ ਮਿਲਿਓ ਕੀ ਕਹਿ ਰਹੇ ਉਹ ਕਹਿੰਦੇ ਸਾਨੂੰ ਤੇ ਪਤਾ ਨਹੀਂ ਇਹ ਆਨਲਾਈਨ ਹੀ ਹੋਇਆ ਜੋ ਕੁਝ ਹੋਇਆ ਕੋਈ ਜਮਵਾਰੀ ਨਹੀਂ ਲੈ ਰਹੇ ਨਹੀਂ ਕੋਈ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਇਹ ਮੰਗ ਕਰਦੇ ਆ ਵੀ ਸਾਨੂੰ ਜਾਂ ਤੇ ਕੰਪਲੇਨ ਲੇਖ ਕੇ ਦੇਣ ਸਾਡੇ ਪੈਸੇ ਵਾਪਸ ਆਣ ਮੇਰੇ ਹਸਬੰਦ ਉੱਥੇ ਟੈਨਸ਼ਨ ਵਿੱਚ ਕੋਈ ਨਹੀਂ ਗੱਲ ਸਾਰੀ ਮਤਲਬ ਕਭੀ ਜਮਾ ਜਮਾ ਪੂੰਜੀ ਜਿਹੜੀ ਸਾਰੀ ਚੱਲ ਗਈ ਸੀ ਹਾਂਜੀ ਟੈਂਸ਼ਨ ਚ ਹਸਣੇ ਹਾਂਜੀ ਹਾਂਜੀ ਕੁਝ ਵੀ ਕਰ ਸਕਦੇ ਆ ਇਕੱਲੇ ਆ ਇਸ ਤਰ੍ਹਾਂ ਇਹ ਹੈ ਤੁਹਾਡੇ ਕਿ ਨਾਮ ਸ਼ਰੰਜੀਤ ਕੋ ਹਾਂਜੀ ਤੇ ਜਿਹੜਾ ਘਟ ਗਈ ਹੈ ਤੁਹਾਡੀ ਕੀ ਲੱਗਦੀ ਸਿਸਟਰ ਲੱਗਦੇ ਆ ਮੇਰੇ ਇਹ ਦੱਸੋ ਤੁਹਾਡੇ ਜਿਹੜੇ ਬ੍ਰਦਰ ਆ ਉਹ ਕੀ ਕੰਮ ਕਰਦੇ ਆ ਆਰਮੀ ਚ ਆਰਮੀ ਚ ਨੇ ਗੰਗਾ ਨਗਰ ਡਿਊਟੀ ਉਹਨਾਂ ਦੀ ਤੇ 10:00 ਵਜੇ 28 ਮਿੰਟ ਦਾ ਹੀ ਫੋਨ ਆਇਆ ਸਾਨੂੰ ਕਿ ਮੇਰੇ ਫੋਨ ਤੇ OTP ਆ ਰਹੇ ਨੇ ਤੇ OTP ਆ ਸੀ ਉਸੇ ਟਾਈਮ ਹੀ ਬੈਂਕ ਚ ਆਏ ਆ ਤੇ ਬੈਂਕ ਵਾਲਿਆਂ ਨੇ ਚੈੱਕ ਕੀਤਾ ਸੀਗਾ ਤੁਸੀਂ ਚੈੱਕ ਕਰੋ ਕਿ ਸਾਡੇ ਅਕਾਊਂਟ ਚ ਕਿੰਨੇ ਪੈਸੇ ਰਹਿ ਗਏ ਕਿਹੜਾ ਬੈਂਕ ਹੈ ਪੰਜਾਬ ਨੈਸ਼ਨਲ ਬੈਂਕ ਹਾਜੀ ਬੁਰ ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਤੁਹਾਡੇ ਇਹ ਫਰੋਡ ਹੋ ਗਿਆ ਔਨਲਾਈਨ ਠੱਗੀ ਹੋ ਗਈ ਹੈ ਤੁਸੀਂ ਇਦਾਂ ਕਰੋ ਕਿ ਥਾਣੇ ਵਿੱਚ ਰਿਪੋਰਟ ਕਰੋ ਥਾਣੇ ਗਏ ਆ ਤਾਂ ਉਹਨਾਂ ਨੇ ਕਿਹਾ ਕਿ ਸਾਈਬਰ ਸੈਲ ਸੇ ਕਰੋ ਤੇ ਇਹ ਕੋਈ ਆਪਣੀ ਰਿਸਪਾਂਸਿਬਿਲਟੀ ਨਹੀਂ ਲੈਣ ਦੇਦਾ ਕਿ ਬੈਂਕ ਦੀ ਵੀ ਰਿਸਪਾਂਸਿਬਿਲਟੀ ਹੁੰਦੀ ਹੈ ਪੂਰੀ ਪੂਰੀ ਬਿਲਕੁਲ ਕਿਉਂਕਿ ਸੇਫਟੀ ਬੈਂਕ ਚ ਸੇਫ ਨਹੀਂ ਆ ਡਿਬਾਈ ਤੇ ਕਿੱਥੇ ਸੇਫ ਨੇ ਤੇ ਇਹਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਸਾਡੇ ਪੈਸੇ ਸਾਨੂੰ ਵਾਪਸ ਕਰ ਜਿੰਨੇ ਵੀ ਹੋ ਸਕਦੇ ਜਿੰਨੀ ਵੀ ਜਲਦੀ ਹੋ ਸਕਦੇ ਆ ਕਿਉਂਕਿ ਬ੍ਰਦਰ ਮੇਰੇ ਟੈਂਸ਼ਨ ਵਿੱਚ ਨੇ ਉਹਨਾਂ ਦੇ 7 ਲੱਖ ਰੁਪਇਆ ਗਿਆ ਆ ਉਹ ਬਹੁਤ ਟੈਂਸ਼ਨ ਵਾਲੀ ਹੁੰਦੀ ਹੈ ਹਾਂਜੀ ਤੇ ਇਹਨਾਂ ਨੇ ਕੋਈ ਵੀ ਆਪਣੀ ਰਿਸਪੌਂਸਿਬਿਲਟੀ ਨਹੀਂ ਲਈ ਇਹਨਾਂ ਨੇ ਸਿਰਫ ਇੰਨੀ ਗੱਲ ਹੀ ਕਹੀ ਹੈ ਕਿ ਅਸੀਂ ਕੁਝ ਨਹੀਂ ਕਰ ਸਕਦੇ ਇਹ ਆਨਲਾਈਨ ਪੈਸੇ ਗਏ ਆ ਆਨਲਾਈਨ ਹੀ ਲੋਨ ਹੋ ਗਿਆ ਆ ਆਨਲਾਈਨ ਹੀ ਇਦਾਂ ਹੋ ਗਿਆ ਇਦਾਂ ਹੋ ਗਿਆ ਕੋਈ ਮਤਲਬ ਸੀਰੀਅਸ ਨਹੀਂ ਲੈ ਰਹੇ ਮੈਟਰ ਨੂੰ ਤੇ ਉਹਦੇ ਬੇਸ ਤੇ ਮੈਂ ਹਾਜੀਪੁਰ ਥਾਣੇ ਦੇ ਵਿੱਚ ਆਇਆ ਤੇ ਜੇ ਉਹ ਕੁੜੀਆਂ ਇਹ ਦੋ ਉੱਥੇ ਥਾਣੇ ਦੇ ਵਿੱਚ ਗਈਆਂ ਸੀਗਾ ਕੰਪਲੀਟ ਲਖਣ ਵਾਸਤੇ ਸੋ ਪਿੰਡ ਦੇ ਹੁਣ ਨਾਤੇ ਹੋਣ ਕਰਕੇ ਮੈਂ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੱਧਰ ਆਏ ਹੋ ਇਹ ਕਹਿੰਦੇ ਵੀ ਸਾਡੇ ਅਕਾਊਂਟ ਦੇ ਵਿੱਚੋਂ 8 ਲੱਖ ਰੁਪਇਆ ਗਿਆ ਪਿਆ ਫਿਰ ਮੈਂ ਇਹਨਾਂ ਨੂੰ ਕਿਹਾ ਵੀ 8 ਲੱਖ ਰੁਪਏ ਗੈਪ ਆ ਤੁਸੀਂ ਬੈਂਕ ਵਾਲਿਆਂ ਨੂੰ ਪੁੱਛਣਾ ਸੀ ਕਹਿੰਦੇ ਬੈਂਕ ਵਾਲੇ ਸਾਨੂੰ ਕਹਿੰਦੇ ਆ ਵੀ ਤੁਹਾਡਾ ਜਿਹੜਾ ਨਾ ਕੋਈ ਹੈਕਰ ਨੇ ਪੈਸੇ ਕੱਢ ਲਏ ਆ ਮੈਂ ਫਿਰ ਉੱਥੋਂ ਨਾਲ ਹੀ ਜਿੱਦਾਂ ਅਸੀਂ ਚਾਰ ਜਣੇ ਦੋ ਗਵਾਹ ਸੀਗੇ ਨਾਲ ਤੇ ਨਾਲ ਤਾਇਆ ਜੀ ਅਸੀਂ ਚਾਰੇ ਜਣੇ ਇੱਥੇ ਬੈਂਕ 'ਚ ਆ ਗਏ ਔਨ ਦੀ ਸਪੌਟ ਇੱਥੇ ਮੈਨੇਜਰ ਸਾਹਿਬ ਨਹੀਂ ਸੀ ਮੌਜੂਦ ਅਸੀਂ 11 ਵਜੇ ਤੋਂ ਇੱਥੇ ਬੈਠੇ ਹੋਏ ਆ ਕਿ ਬੈਂਕ ਵਾਲਿਆਂ ਦਾ ਵਿਵਹਾਰ ਕਿਸ ਤਰ੍ਹਾਂ ਦਾ ਸੀ ਬੈਂਕ ਵਾਲਿਆਂ ਦਾ ਵਿਵਹਾਰ ਜੋ ਮੌਕੇ ਦੇ ਹਿਸਾਬ ਨਾਲ ਸੀਗਾ ਉਦੋਂ ਤੇ ਇਹਨਾਂ ਨੇ ਵੀ ਹਾਂ ਜੀ ਇਦਾਂ ਭੇਜਾਂਗੇ ਤੇ ਚੱਲ ਜਾਣਗੇ ਪਰ ਅਦਰਵਾਇਜ਼ ਜੋ ਵੀ ਸਾਡੇ ਨਾਲ ਆਏ ਉਹਨਾਂ ਨੇ ਪੂਰੀ ਛਾਣਬਿਨ ਕਰਦਿਆ ਹੋਇਆ ਹੁਣ ਪੁਲਿਸ ਵਾਲਿਆਂ ਨੇ ਕਿਹਾ ਕਿ ਹਾਰਪੁਰ ਤੁਹਾਡੀ ਕੰਪਲੀਟ ਪੈ ਗਈ ਹੈ ਚਾਹੇ ਕੁਛ ਵੀ ਹੈ ਹੁਣ ਕਹਿੰਦੇ 11000 ਕੋਸ਼ ਰੁਪਏ ਮਹੀਨੇ ਦੀ ਕਿਸ਼ਤ ਕੱਟੀ ਜਾਣੀ ਹੈ ਦੇਖੋ ਇੱਕ ਫੌਜੀ ਮੁੰਡਾ ਔਨ ਦੀ ਸਪੋਰਟ ਔਰ ਡਿਊਟੀ ਤੇ ਹੈ ਉੱਥੇ ਤੇ ਕੋਈ ਮੋਬਾਈਲ ਥਰਾਈਜ਼ ਨਹੀਂ ਹੈ ਕੁਛ ਨਹੀਂ ਹੈ ਮੈਨੂੰ ਇਹ ਨਹੀਂ ਪਤਾ ਲੱਗਾ ਕਿ ਉਹਦੇ ਕਿਦਾਂ ਹੈਂਗ ਕਰਕੇ ਮੋਬਾਈਲ ਔਰ ਉਹਦੇ ਅਕਾਊਂਟ ਦੇ ਵਿੱਚੋਂ ਪੈਸੇ ਕੱਟੇ ਗਏ ਆ ਕੀ ਮੰਗ ਰਿਹਾ ਰਾਜ सर आप हजपुर बैंक पंजाब नेशनल बैंक का मैनेजर हाँ जी सर, की सर जो एक महिला आपके पास शिकायत लेके आई है कि उनके हस्बैंड जो आर्मी में काम करते हैं उनके अकाउंट से छः लाख अठासी हज़ार रुपये का जो फ्रॉड हुआ है क्या किस तरह हुआ है ये देखिए सर एक कंप्लेंट आई थी हरविंदर सिंह अकाउंट नाम इनका अकाउंट नंबर तो इनके खाते से पहले तो पाँच लाख अस्सी हज़ार रुपये का ऑनलाइन एक बैंक का प्रोडक्ट है प्री अप्रूव पर्सनल लोन का तो उसके लिए एलिजिबल थे वो किसी हैकर ने शायद बड़ी चालाकी के साथ उनका फ़ोन हैक किया होगा और जैसा कि उन्होंने बताया कि ओ तो उन्होंने शेयर नहीं किया किसी के साथ तो हैक करके इनके खाते से पाँच लाख बीस हज़ार का एक ऑनलाइन लोन पहले अप्रूव हुआ उसके बाद वो पैसा ट्रांसफ़र किया गया चार लाख दो लाख नोट उसके बाद एक इनकी एफ़ थी एक लाख छः हज़ार की ऑनलाइन उसको भी तोड़ के वो फंड भी ट्रांसफ़र कर दिया ये किसी हैकर के द्वारा ऑनलाइन माध्यम से किए गए साइबर क्राइम में इसकी रिपोर्ट लिखी जा सकती है सर क्या जी लोन भी उठाया जा सके उठा लेते हैं जैसे लोग बता रहे हैं कि लोन भी ले लिया गया उन्हीं के हस्बैंड के नाम पे आज ही देखो एक हमारे बैंक का प्रोडक्ट है पी ए पी एल प्री अप्रूव पर्सनल लोन उसमें सैलरी के हिसाब से जिस बंदे का मंथली क्रेडिट आता रहता है तो उसके लिए ऑनलाइन एलिजिबल हो जाते हैं लोन के लिए प्री अप्रूव पर्सनल लोन तो वो कोई शायद जानकार होगा इस मामले का तो उन्होंने लोन ऑनलाइन किया पी ए पी एल साथ में ट्रांसफर अब इसके लिए क्या किया जा सकता है क्या इसमें कर एक है? तो हल ये है कि आप हम इनकी कंप्लेंट साइबर क्राइम में करेंगे ठीक है बाकी हम लोगों में भी अवेयरनेस वैसे ऑनलाइन माध्यम से भी और आर के थ्रू भी टाइम टू टाइम इसकी अवेयरनेस होती रहती है बट स्टिल मैं बोलना चाहूँगी कि आप अपनी पर्सनल डिटेल ओ वगैरह किसी के साथ शेयर ना करें आपके फ़ोन पे कोई लिंक वगैरह आता है तो उसको भी मतलब किसी unknown, unknown जगह से बंदे से बंदे कोई लिंक आता है तो तो क्लिक ना करें तो ऐसे बच सकते हैं आप